ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਠੀਕ ਠਾਕ? ਉਮੀਦ ਕਰਦੀ ਤੁਸੀਂ ਠੀਕ ਹੋਵੋਗੇ ਸਾਰੇ, ਰਾਜੀ ਖੁਸ਼ੀ ਹੋਵੋਗੇ। ਤੇ ਆਪਾਂ ਪਾਉਣ ਲੱਗੇ ਕਰੇਲਿਆਂ ਦਾ ਅਚਾਰ ਵੱਡਿਆਂ ਦਾ। ਕੁਛ ਅਸੀਂ ਚੀਰ ਲਏ ਸੀ ਪਹਿਲਾਂ, ਉਹ ਹੁਣ ਚੀਰਨ ਲੱਗੀ ਆ। ਏਸੀ ਵਾਲੇ ਅੰਦਰ ਰੱਖੇ ਸੀ, ਨਹੀਂ ਤਾਂ ਖੱਟੇ ਹੋਈ ਜਾਂਦੇ ਇਹ। ਕੱਲ੍ਹ ਚੀਰੇ ਸੀ ਆਪਾਂ ਨਿੱਕੇ ਕਰੇਲੇ, ਤੇ ਅੱਜ ਆਪਾਂ ਹੁਣ ਚੀਰਦੇ ਹਾਂ ਵੱਡੇ ਕਰੇਲੇ। ਇਹਨਾਂ ਦਾ ਪਾਵਾਂਗੇ ਆਪਾਂ ਜੀ ਅਚਾਰ, ਨਾਲੇ ਤਰੀਕਾ ਦੱਸਾਂਗੇ ਤੁਹਾਨੂੰ ਅਚਾਰ ਪਾਉਣ ਦਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਇਹ ਨਾ ਜਿਹੜਾ ਅਚਾਰ ਆ ਕਰੇਲਿਆਂ ਦਾ ਅਚਾਰ ਤਾਂ ਖਾਸ ਕਰਕੇ ਸਿਹਤ ਵਾਸਤੇ ਇੰਨਾ ਚੰਗਾ, ਜਿੰਨਾ ਕਹਿ ਲਈਏ ਉਨਾ ਹੀ ਥੋੜ੍ਹਾ। ਤੇ ਇੱਕ ਤਾਂ ਜਿਹੜੇ ਕਿਸੇ ਨੂੰ ਵਾਈ ਆ, ਪੀੜਾਂ ਨਿਕਲਦੀਆਂ ਹਨਾ, ਜਿਵੇਂ ਯੂਰਿਕ ਐਸਿਡ, ਸ਼ੂਗਰ ਆ, ਗਠੀਆ ਵਾ, ਉਹਨੂੰ ਤਾਂ ਇਹ ਇੰਨੀ ਚੀਜ਼ ਚੰਗੀ ਹੈ ਕਰੇਲਿਆਂ ਦਾ ਅਚਾਰ। ਲਗਾਤਾਰ ਸੇਵਨ ਕਰਕੇ ਦੇਖਿਓ ਤੁਸੀਂ, ਬਹੁਤ ਚੰਗਾ ਸਿਹਤ ਵਾਸਤੇ ਇਹ। ਤੇ ਖਾਣ ਦੇ ਫਾਇਦੇ ਬਹੁਤ ਆ। ਇੱਕ ਤਾਂ ਇਹਦੇ ਨਾਲ ਵਜਨ ਵੀ ਬਹੁਤ ਘਟਦਾ। ਜੇ ਆਪਾਂ ਆਖੀਏ ਨਾ ਵੀ ਵਜਨ ਨਹੀਂ ਘਟਦਾ, ਵਜਨ ਘਟਦਾ ਇਹਦੇ ਨਾਲ। ਕੌੜੀ ਚੀਜ਼ ਨਾਲ ਵਜਨ ਵੀ ਘਟਦਾ। ਤੇ ਇਹਦਾ ਜਿਹੜਾ ਪਾਣੀ ਆ, ਕਰੇਲਿਆਂ ਦਾ ਪਾਣੀ ਕੱਢ ਕੇ ਪੀਓਗੇ ਨਾ ਜੂਸ, ਤੇ ਉਹਦੇ ਨਾਲ ਤਾਂ ਸ਼ੂਗਰ ਬਹੁਤ ਛੇਤੀ ਘਟਦੀ ਹੈ। ਜੇ ਕਿਸੇ ਦੀ ਸ਼ੂਗਰ ਵੱਧਦੀ ਹੈ ਨਾ, ਇਹਦਾ ਪਾਣੀ ਵੀ, ਇਹਦਾ ਜੂਸ ਕੱਢ ਕੇ ਪੀ ਸਕਦੇ ਹਾਂ ਕਰੇਲਿਆਂ ਦਾ, ਉਹ ਵੀ ਬਹੁਤ ਫਾਇਦੇਮੰਦ ਆ। ਪਰ ਆਹ ਤਾਂ ਆਪਾਂ ਇੰਨੇ ਕੁ ਚੀਰੇ ਸੀਗੇ, ਹੁਣ ਲੱਗੇ ਚੀਰਨ, ਇੰਨੇ ਕੁ ਚੀਰ ਲਏ।